ਪ੍ਰਸ਼ਾਸਨ ਨੂੰ ਦੱਸ ਕੇ ਵੀ ਇਹ ਜਿਹੜਾ ਕੋਈ ਇਹਦਾ ਵਾਲੀ ਵਾਰਸ ਆਇਆ ਨਹੀਂ, ਇਹ ਗੈਰ ਕਾਨੂੰਨੀ ਆ। ਹੁਣ ਅਸੀਂ ਇੱਥੇ ਜਾਏ ਦਿਨ ਬੈਠ ਨਹੀਂ ਸਕਦੇ। ਇੱਥੋਂ ਸਮਾਨ ਆਪਣਾ ਉਹ ਕੰਪਿਊਟਰ ਕਮਾਟਰ ਚੱਕ ਲਏ ਉਹਨਾਂ ਨੇ ਤੇ ਇਹਨਾਂ ਦੇ ਉੱਤੇ ਬੰਨ੍ਹ ਕੇ ਪੱਲੀਆਂ ਜੀਆਂ ਤੇ ਇਹਨਾਂ ਨੂੰ ਰੱਸੀਆਂ ਬੰਨ੍ਹ ਦਾਂਗੇ ਜਾਂ ਜਿੰਦੇ ਮਾਰ ਦਾਂਗੇ।
ਸੱਤਰ ਰੁਪਏ ਤੋਂ ਸ਼ੁਰੂ ਹੋਇਆ ਸੀ, ਇਹ ਵਧਾਈ ਗਏ, ਜਨਤਾ ਸਹੀ ਗਈ, ਲੇਕਿਨ ਹੁਣ ਆਖਰ ਹੋ ਗਿਆ ਕਿਉਂਕਿ ਇਹਨਾਂ ਨੇ ਹੱਦ ਤੋਂ ਵੱਧ ਇਹਦੇ ਟੋਲ ਮਹਿੰਗੇ ਕਰ ਦਿੱਤਾ ਹੈ। ਡੇਢ ਸੌ ਰੁਪਏ ਦਾ ਤੇਲ ਲੱਗਦਾ ਫ- ਫਿਲੌਰ ਤੋਂ ਲੁਧਿਆਣੇ ਤੱਕ ਤੇ ਇਹ ਚਾਰ ਸੌ ਚਾਲੀ ਰੁਪਏ ਲੈ ਰਹੇ ਨੇ, ਜੇ ਫਾਸਟੈਗ ਨਹੀਂ ਛੇ ਸੌ ਸੱਠ ਰੁਪਏ ਲੈ ਰਹੇ ਨੇ।
ਅੱਗੇ ਪਹਿਲਾਂ ਜਦੋਂ ਚੱਲਦਾ ਸੀ ਇਹ ਪਲਾਜ਼ਾ ਵੀ ਇੱਕ ਵਾਰ ਪਰਚੀ ਕੱਟੀ ਜਾਂਦੀ ਸੀ, ਦਿਹਾੜੀ ਵਿੱਚ ਤੁਸੀਂ ਇੱਕ ਵਾਰ, ਦੋ ਵਾਰ, ਤਿੰਨ ਵਾਰ, ਚਾਰ ਵਾਰ ਲੰਘ ਜਾਓ, ਕੋਈ ਰੋਕ ਟੋਕ ਨਹੀਂ ਸੀ। ਪਰ ਅੱਜ ਇਸ ਪਲਾਜ਼ੇ ਉੱਤੇ ਰੋਕ ਟੋਕ ਵੱਡੀ ਇਹ ਹੈ ਕਿ ਇੱਥੋਂ ਜਦੋਂ ਵੀ ਲੰਘਣਾ ਤੁਹਾਨੂੰ ਚਾਰ ਸੌ ਰੁਪਈਆ ਦੇਣਾ ਹੀ ਪੈਣਾ।
ਜਿਹੜੇ ਪੰਜਾਬ ਦੇ ਸਾਰੇ ਟੋਲ ਪਲਾਜ਼ੇ ਕਿਉਂ ਨਾ ਬੰਦ ਕਰ ਦਿੱਤੇ ਜਾਣ, ਕਿ ਇਹਨਾਂ ਨੂੰ ਜਿਹੜਾ ਪੰਜਾਬ ਦੀ ਸਰਹੱਦ ਦੇ ਉੱਤੇ ਲਾਇਆ ਜਾਵੇ, ਜਿਵੇਂ ਜ- ਪਠਾਨਕੋਟ ਰੋਡ ਦੇ ਉੱਤੇ, ਹਿਮਾਚਲ ਵਾਲੀ ਐਂਟਰੀ ਦੇ ਉੱਤੇ, ਹਰਿਆਣੇ ਵਾਲੀ, ਰਾਜਸਥਾਨ ਵੀ ਚਾਰ ਕੁ ਟੋਲ ਲੱਗ ਜਾਣ ਬਾਹਰਲੇ ਪਾਸੇ, ਵੀ ਕਮ ਸੇ ਕਮ ਜਿਹੜੀ ਅੰਦਰ ਵਾਲੀ ਜਨਤਾ ਉਹਨੂੰ ਤਾਂ ਰਾਹਤ ਮਿਲੇ, ਕਿਉਂਕਿ ਸਾਨੂੰ ਫਾਇਦਾ ਨਹੀਂ ਨਾ ਟੋਲ ਦਾ। ਆਪਾਂ ਟੈਕਸ ਦਿੰਦੇ ਹਾਂ, ਕੋਈ ਗੱਲ ਨਹੀਂ, ਅ, ਜੇ ਆਪਾਂ ਨੂੰ ਵਾਪਸੀ ਮਿਲੇ, ਵਾਪਸੀ ਨਹੀਂ ਮਿਲਦੀ, ਸਰਕਾਰ ਦੂਜੇ ਸਟੇਟਾਂ 'ਚ ਪੈਸਾ ਖਰਚੀ ਜਾਂਦੀ ਹੈ।